ਸਾਹ ਅਨਸਾਫ ਦੋ ਹੁਣ ਮੇਰੇ ਕਿੰਨੇ ਬੱਚੇ ਆ ਜੀ ਸੀ ਚੰਗੀ ਨਹੀਂ ਰਹੀ ਕੀਤੀ ਆਪਣੀ ਮਿਹਨਤ ਕਰਕੇ ਖਾਂ ਦੇ ਦੇ ਕਿੰਨੇ ਬੱਚੇ ਤਾਂ ਨੇ ਦੋ بیٹے ਕਿ ਦੋ ਬੱਚੇ ਇੱਕ ਬੇਟੀ ਇੱਕ ਬੇਟਾ ਕਿੰਨੀ ਕਿੰਨੀ ਉਮਰ ਹੈ ਇੱਕ ਦੀ 10 ਸਾਲ ਹੈ ਇੱਕ 10 ਸਾਲ ਦਾ ਹੈ ਪਹਿਲਾ ਦੋ ਜਣੇ ਸਾਡੇ ਘਰ ਆਏ ਆ ਸਰਦਾਰ ਜੇ ਆਏ ਆ ਤੇ ਅਗਲੇ ਦਿਨ ਨਾ ਕੀ ਉਹ 7 ਵਜੇ ਨਾ ਕੰਮ ਤੇ ਚਲ ਗਿਆ ਆ ਮੈਂ ਤਾਂ ਮੇਰਾ ਘਰ ਵਾਲਾ ਪਰਮਜੀਤ ਕੰਮ ਤੇ ਚਲ ਗਿਆ 7 ਵਜੇ ਆਪਾਂ ਢੀਕਦੇ ਰਹੇ ਸਾਰੀ ਦੁਪਹਿਰ ਆਇਆ ਨਹੀਂ ਸ਼ਾਮੇ ਵੀ ਢੀਕਦੇ ਰਹੇ ਚਲਾ ਜਾਏਗਾ ਕਿਤੇ ਦੂਰ ਗੇੜਾ ਲੈ ਕੇ ਗਿਆ ਆ ਘਰ ਆਇਆ ਨਹੀਂ ਅਗਲੇ ਦਿਨ ਅਸੀਂ ਆ ਫੇਰ ਢੀਕਦੇ ਰਹੇ ਚਲ 10 11 ਵਜੇ ਆ ਜਾਏਗਾ ਫੇਰ ਨਹੀਂ ਆਇਆ ਸੀ ਫੇਰ ਰਿਪੋਰਟ ਲਖਾਂਗੇ ਚੁੰਗੀ ਤੇ ਨਾ ਕਿਥੇ ਰਿਪੋਰਟ ਲਖਾ ਕੇ ਫੇਰ ਵੀ ਆਪਾਂ ਲੱਭਦੇ ਰਹੇ ਨਾ ਕੀ ਏ ਤੋਂ ਪਸੜੀ ਵਾਲ ਲੱਗੇ ਆ ਉੱਧਰੋਂ ਲਵਦੇ ਲਵਦੇ ਹਨ ਨਾ ਇਹ ਪੈਟਰੋਲ ਪੰਪ ਲੱਭਾ ਉੱਥੇ ਸਾਡਾ ਉਹੀ ਸਰਦਾਰ ਭਾਈ ਨਾ ਕਿ ਨਾ ਸਾਡਾ ਏਟੋ ਦੇ ਵਾਲੇ ਦੁਆਲੇ ਘੁੰਮੰਦਿਆ ਸੀ ਏਟੋ ਪਛਾਣ ਲਿਆ ਉਹ ਕਿਨ ਨਾ ਕਿ ਉਹ ਉਹਨਾਂ ਨੂੰ ਕਿਹਾ ਟਾਟੋ ਆ ਜੀ ਦੱਸ ਏਟੋ ਦੇ ਲਾਗੇ ਪਹੁੰਚੇ ਉੱਥੇ ਸਾਰਾ ਕੁਝ ਬੈਟਰੀਆਂ ਵਗੈਰਾ ਸਾਰਾ ਕੁਝ ਕੱਢ ਲਿਆ ਦਾ ਹੀ ਉਹਨਾਂ ਨੇ ਫਿਰ ਅਸੀਂ ਕੁਲਸੋਹ ਲਿਆ ਨੇ ਫੋਨ ਕੀਤਾ ਕਾਰ ਵਾਲਿਆਂ ਨੂੰ ਕੀਤਾ ਉਹਨਾਂ ਨੇ ਆਏ ਫਿਰ ਅਸੀਂ ਚੁੰਡੀ ਤੇ ਫੇਰ ਗਏ ਆ ਸਾਰੇ ਜਣੇ ਫਿਰ ਉਹਨਾਂ ਨੇ ਦੱਸਿਆ ਬਾਪੂ ਮੈਂ ਤੇ ਮੇਰੇ ਜਵਾਈ ਨੇ ਸਾਰਾ ਕੁਝ ਇਹ ਕੀਤਾ ਆ ਫਿਰ ਉਹ ਜਵਾਈ ਸਾਰੀ ਦਿਹਾੜੀ ਮੰਨਿਆ ਨਹੀਂ ਫਿਰ ਰਾਤ ਮੰਨਿਆ ਜਾ ਕੇ ਤੇ ਮੈਂ ਇਦਾਂ ਦਾ ਨੂੰ ਪੈਸੇ ਦਾ ਲਾਲਚ ਦੇ ਕੇ ਨਾ ਤੇ 250 ਚ ਤੇ ਮੈਂ ਉਹ ਪਿੰਡ ਚ ਲੈ ਗਿਆ ਆ ਨਾਇਰ ਦੇ ਕੰਡੇ ਜਾ ਕੇ ਤੇ ਉਹਨੇ ਮੈਂ ਧੱਕਾ ਮਾਰਤਾ ਆ ਕਿਦਾਂ ਦੀ ਗੱਲ ਆ ਕਿਦਾਂ ਦੇ ਘਰੋਂ ਦੋਨੋਂ ਪਰਸੋਂ ਦੇ ਕੇ ਦੇ ਆ ਸ਼ਨੀਵਾਰ ਗਏ ਦੇ ਤੇ ਕੱਲ ਦੀ ਗੱਲ ਆ ਨਾ ਕੀ ਉਹ ਰੰਜੀ ਸ਼ੀ ਉਹਨਾਂ ਦੀ ਕੀ ਨਹੀਂ ਸਾਲ ਕੀ ਚਾਹੁੰਦੇ ਹੋ ਸਰ ਮੈਂ ਨਾ ਹਿਰਾ ਲਾਲ ਆ ਮੈਂ ਵਾਰ ਨੰਬਰ 6 ਗੰਦੀ ਨਗਰ ਕੈਂਪ ਦਾ ਕੌਂਸਲਰ ਆ ਜੀ ਇਹ ਆਪਣੇ ਪਰਮਜੀਤ ਪੰਮਾ ਇਹ ਮੁੰਡਾ ਜਿਹੜਾ ਲਤੋਂ ਕਮਜ਼ੋਰੀ ਤੇ ਟੈਂਪੋ ਇਹਦਾ ਸਕਾ ਚਲਾਉਣ ਦਾ ਕੰਮ ਕਰਦਾ ਸੀ ਅਜੀਤਪਾਲ ਨੇ ਕੱਲ ਮੇਰੇ ਨਾਲ ਗੱਲ ਕੀਤੀ ਆ ਕਿ ਮੇਰਾ ਭਰਾ ਜਿਹੜਾ ਇਹ ਕੱਲ ਦਾ ਪਰਸੋ ਦਾ 15 ਤਰੀਕ ਦਾ ਗਿਆ ਹੋਇਆ ਵਾ ਆਟੋ ਲੈ ਕੇ ਤੇ ਘਰ ਵਾਪਸ ਨਹੀਂ ਆਇਆ ਗੜਾ ਹਸੀ ਮੈਂ ਉਹਨਾਂ ਨੂੰ ਕਹਾ ਕਿ ਤੁਸੀਂ ਚੌਂਕੀ ਚ ਤਲਾਹ ਕਰ ਦਿਓ ਕਿਉਂਕਿ ਘਮਸ਼ਵਤੀ ਦੀ ਰਿਪੋਰਟ ਕਭੀ ਸਾਡਾ ਬੰਦਾ ਘਰ ਨਹੀਂ ਵਾਪਸ ਆਇਆ ਉਹ ਚੌਂਕੀ ਜਾ ਕੇ ਉਹਨਾਂ ਲਿਖਾਇਆ ਕਿ ਸਾਡਾ ਜੀ ਮੇਰਾ ਭਰਾ ਪਰਸੋ 15 ਤਰੀਕ ਦਾ ਘਰ ਗਿਆ ਹੈਗਾ ਸੀ ਉਹ ਘਰ ਵਾਪਸ ਨਹੀਂ ਆਇਆ ਹੈਗਾ ਉਥੇ ਰਿਪੋਰਟ ਲਿਖਾ ਕੇ ਐਪਲੀਕੇਸ਼ਨ ਲਿਖਾ ਕੇ ਇਹਨਾਂ ਨਾਲ ਬਾਅਦ ਚ ਦੇਖਭਾਲ ਕਰਨ ਦਾ ਫੇਰ ਨਾ ਸਾਡ ਉਸ ਗੈਸ ਕਰਨ ਵਾਸਤੇ ਗਈ ਹੋਇਆ ਇਹਨਾਂ ਨੂੰ ਤੋਂ ਸੜੀ ਪਟਵਾਰਪਾਪਤੇ ਆਪਣਾ ਜਿਹੜਾ ਇਹ ਰਸਕਾ ਉਹ ਦੇਖ ਲਿਆ ਦੇਖ ਲਿਆ ਵਾ ਉਹਦੇ ਲਾਗੇ ਕੋਈ ਬਜ਼ੁਰਗ ਹੀ ਜਿਹੜਾ ਇਹਨਾਂ ਦੇ ਘਰ ਪਹਿਲਾਂ ਵੀ ਆ ਚੁੱਕਿਆ ਸੀ ਉਹ ਇਹਨਾਂ ਨੇ ਉਹ ਬਜ਼ੁਰਗ ਨੂੰ ਪਛਾਣ ਲਿਆ ਸੀ ਉਹ ਬਜ਼ੁਰਗ ਨੂੰ ਉਹਨਾਂ ਨੇ ਉੱਥੇ ਕਾਬੂ ਕਰ ਲਿਆ ਨਾਲ ਹੀ ਉਹ ਇਹ ਰਸਕਾ ਫੜ ਲਿਆ ਆਪਣਾ ਕਿ ਇਹ ਇਹ ਰਸਕਾ ਤਾਂ ਸਾਡਾ ਹੈ ਉਹਨਾਂ ਨੇ ਉਹਨਾਂ ਨੇ ਇੰਚਾਰਜ ਨੂੰ ਫੋਨ ਕੀਤਾ ਕਿ ਭਾਈ ਇਹ ਬੰਦਾ ਫੜਿਆ ਹੋਇਆ ਨਾਲ ਹੜਾ ਇਹ ਰਸਕਾ ਵੀ ਉੱਥੇ ਮਿਲ ਗਿਆ ਚੌਕੀ ਇੰਚਾਰਜ ਸੁਖਰਾ ਸਿੰਘ ਜਿਹੜਾ ਇਹਨਾਂ ਸਮਝੋਂ ਕਿਹਾ ਉਹ ਉਹਨਾਂ ਨਾਲ ਗਿਆ ਪੁਲਿਸ ਪਾਰਟੀ ਨਾਲ ਉਹਨਾਂ ਆਪਣਾ ਬੰਦਾ ਫੜ ਕੇ ਤਾਂ ਫਿਰ ਚੌਕੀ ਲਾ ਕੇ ਬਿਠਾ ਲਿਆ ਉਹਨੇ ਦੱਸਿਆ ਕਿ ਇਹ ਮੇਰਾ ਇਡਰੈਸ ਕਾਨੀਆ ਦਾ ਇਹ ਮੇਰਾ ਪਹਿਲਾ ਮੇਰਾ ਇਡਰੈਸ ਕੈਮਰਾ ਪਹਿਲਾਂ ਚੋਰੀ ਹੋ ਚੁੱਕਿਆ ਤੇ ਇਹ ਮੇਰੇ ਜਵਾਈ ਦਾ ਕੰਮ ਹੈ ਕਿਉਂਕਿ ਜਵਾਈ ਮੇਰੇ ਨਾਲ ਮੇਰਾ ਪਹਿਲਾਂ ਵੀ ਇਸ ਕਾ ਵਿੱਚ ਚਾਹੀਦੇ ਉਹ ਉਹਨਾਂ ਚੈਂਬਰ ਚੌਕੀ ਚ ਪਹਿਲਾਂ ਦੀ ਗੱਲਬਾਤ ਉਹਨਾਂ ਦੀ ਹੋਈ ਸੀ ਤੇ ਉਹਨਾਂ ਨਾਲ ਬਾਅਦ ਚ ਉਹਨੂੰ ਜਰਮਨਜੀਤ ਜਰਰਾ ਜਵਾਈ ਹੀ ਪੁਲਿਸ ਨੇ ਉਹਨੂੰ ਬੁਲਾਇਆ ਉਹਦੇ ਨੂੰ ਜਾ ਕੇ ਫੜ ਕੇ ਲੁਧਿਆਨ ਸਾਹਿਬ ਤੋਂ ਫਿਰ ਉਹਨਾਂ ਜਾ ਕੇ ਜਦੋਂ ਪੁੱਛ ਗਿਆ ਸੜਾ ਪੁਲਿਸ ਨੇ ਆਪਣੀ ਤਾਰਨਾ ਨਾ ਪੁੱਛਿਆ ਤਾਂ ਫਿਰ ਉਹਨਾਂ ਦੱਸਿਆ ਕਿ ਮੈਂ ਜਿਹੜਾ 250 ਰੁਪਏ ਵਿੱਚ ਆਪਣਾ ਨੁਕਰਾ ਆ ਕੇ ਖੜਿਆ ਸੀ ਕਿਉਂਕਿ ਆਂਦਾ ਡੈਲੀ ਕੈਂਪ ਦੇ ਵਿੱਚ ਹੀ ਉਹਨੂੰ ਜਾ ਪਛਾਣੀ ਉਹਨੇ ਪਹਿਲਾਂ ਹੀ ਕਿਦਰ ਲਾਈਦੀ ਸੀ ਤਾਰ ਪਸਾਰ ਲਾਈਦੀ ਸੀ ਕਿ ਹਰ ਲਤੂ ਕਮਜ਼ੋਰ ਹੈ ਤੇ ਮੈਂ ਤਾਂ ਇਹ ਰਸਕਾ ਖੋੜਾ ਮੈਂ ਉਹਨੇ ਬਸਟੈਂਡ ਜਾ ਕੇ ਤੇ ਉਹਨੂੰ ਇਹਦਾ ਸਕਾ ਕਰਾ ਕੇ 250 ਰੁਪਏ ਚ ਉਹਨੂੰ ਲਓ ਉਹ ਲੈ ਗਿਆ ਕਿ ਮੈਂ ਲੋ ਚਪ ਜਰਾ ਨਾਲ ਨੂੰ ਲੈਣਾ ਵਾ ਸਮਾਂ ਲੈਣਾ ਕੋਈ ਉਹਰੇ ਨਾਲ ਚਲ ਗਿਆ ਤਾਂ ਲੋ ਚਾਪੜੀ ਨੈਰ ਤੇ ਜਾ ਕੇ ਤੇ ਉਹਨੇ ਹੀ ਰਸਕਾ ਖੋ ਕੇ ਤੁਹਾਨੂੰ ਨੈਰ ਤੇ ਧੱਕਾ ਦਿੱਤਾ। ਅਸੀਂ ਬਾਗ ਥਾਣੇ ਚੇਖਵਾਣ ਥਾਣੇ ਚੋਂ ਨਾਲ ਪੁਚਦੀ ਪਰਚਾ ਦਰਜ ਕਰਾਇਆ। ਅਸੀਂ ਅਗੂ ਪ੍ਰਸ਼ਾਸਨ ਅਗੇ ਹੀ ਬੇਨਤੀ ਕਰਾਂਗੇ ਕਿ ਬਦਰ ਮਾਤਰ ਗਰੀਬ ਨਾ ਇਹਨਾਂ ਦੀ ਵਾਤਵਾਰ ਜਿਹੜੀ ਮਤ ਹੋ ਸਕਦੀ ਹੈ ਉਹਨਾਂ ਕਰਨ ਇਹਨਾਂ ਨੂੰ ਸਾਥ ਜੋ ਬੰਦਾ ਕਾਬੰਦੀ ਦਾਸ ਬਰਾਮਦੇ ਕੀਤੀ ਜਾਵੇ।